ਹੈਲੋ ਦੋਸਤੋ, ਕਿੱਦਾਂ ਠੀਕ ਹੋ ਸਾਰੇ ਜਾਣੇ? ਉਰੇ ਐਸ਼, ਗੱਲ ਸੁਣ। ਪਹਿਲਾਂ ਤਾਂ ਐਸ਼ ਨੂੰ ਮਿਲੋ ਤੁਸੀਂ। ਹੈਲੋ ਕਰੋ ਸਾਰਿਆਂ ਨੂੰ। ਹੈਲੋ, ਕਿਵੇਂ ਹੋ? ਤੇਰਾ ਰਿਜ਼ਲਟ ਆ ਗਿਆ ਹੈ? ਪਾਸ ਹੋ ਗਿਆ ਸਾਡਾ ਹਨਾ? ਹੂੰ? ਹੋ ਗਿਆ ਪਾਸ। ਇਹ ਦੇ ਪਾਈ ਅੱਜ ਧੋਤੀ ਸਲਵਾਰ। ਇਹ ਚੱਲੀ ਅੱਜ ਕਿੱਥੇ ਚੱਲੇ ਹੋ ਅੱਜ? ਅੱਜ ਭੂਆ ਦਾ ਘਰ ਪੈਣ ਜਾ ਰਿਹਾ ਨਾ ਜਿਹੜਾ, ਉਹਦੀ ਦੂਜੀ ਮੰਜ਼ਿਲ ਦਾ ਲੈਂਟਰ ਪੈਣਾ ਅੱਜ, ਦੂਸਰੀ ਮੰਜ਼ਿਲ ਦਾ ਲੈਂਟਰ ਪੈਣ ਜਾ ਰਿਹਾ। ਸੋ ਅੱਜ ਵਾਲਾ ਵਲੌਗ ਇਸੇ ਆਧਾਰ ਤੇ ਆ। ਆਪਾਂ ਸਾਰੇ ਜਣਿਆਂ ਨੇ ਜਾਣਾ ਅੱਜ ਹਿੰਮਤਪੁਰੇ, ਠੀਕ ਆ? ਤੇ ਮਿਲਾਉਣੇ ਤੁਹਾਨੂੰ ਦੂਸਰੀ ਫੈਮਿਲੀ ਨੂੰ ਵੀ। ਪਹਿਲਾਂ ਐਸ਼ ਨੂੰ ਦੇਖੋ ਤੁਸੀਂ। ਐਸ਼ ਦੱਸੋ ਕਿੱਦਾਂ ਲੱਗਦਾ? ਸੋਹਣਾ ਲੱਗਦਾ? ਦੁਪੱਟਾ ਲਿਆ ਮੇਰੇ ਪੁੱਤ ਨੇ ਅੱਜ ਨਾਲ, ਹਨਾ? ਕਿੱਧਰ ਬਾਅਦ ਚੱਲੇ ਆ?
ਆਇਆ ਹੁਣ ਜਾਣਾ ਨਹੀਂ।
ਹੈਂ, ਜਾਣਾ ਨਹੀਂ ਹੁਣ, ਲੇਟ ਹੋ ਗਏ ਆਪਾਂ ਅੱਗੇ ਹੀ। ਹੁਣ ਮਿਲਾਉਣੇ ਆ ਤੁਹਾਨੂੰ ਮੰਮੀ ਡੈਡੀ ਨਾਲ, ਠੀਕ ਆ? ਤੇ ਤੁਹਾਨੂੰ ਪਤਾ ਕਿ ਜਦੋਂ ਜਾਣਾ ਹੁੰਦਾ ਤੇ ਮਾਤਾ ਦੀ ਤਿਆਰੀ ਸਭ ਤੋਂ ਜ਼ਿਆਦਾ ਹੁੰਦੀ, ਖਾਸ ਕਰਕੇ ਜਦੋਂ ਭੈਣਾਂ ਕੋਲੇ ਜਾਣਾ ਹੁੰਦਾ ਤੇ ਮੰਮੀ ਨੂੰ ਇਹ ਹੁੰਦਾ ਕਿ ਮੈਂ ਆਹ ਵੀ ਚੀਜ਼ ਨਾ ਰਹਿ ਜੇ ਘਰੇ, ਆਹ ਵੀ ਨਾ ਲੈ ਜੇ ਕਿਤੇ, ਆਹ ਵੀ ਨਾ ਰਹਿ ਜੇ, ਹਨਾ? ਹੁਣ ਹੁੰਦਾ ਕਿ ਭਰ ਦੇਵਾਂ ਗੱਡੀ, ਉਹਦਾ ਵੱਸ ਚੱਲਿਆ ਨਾ ਸਾਰਾ ਘਰ ਹੀ ਗੱਡੀ ਤੇ ਰੱਖ ਦੇਵੇ ਤੇ ਵੀ ਜਾ ਦੇ ਆ ਕੁੜੀਆਂ ਨੂੰ। ਠੀਕ ਆ, ਠੀਕ ਆ, ਓਕੇ। ਮੰਮੀ ਡੈਡੀ ਨੂੰ ਮਿਲਾਉਣੇ ਆ, ਫਿਰ ਆਪਾਂ ਮਿਲਦੇ ਆ ਮਨਪ੍ਰੀਤ ਦੇ ਨਾਲ, ਠੀਕ ਆ?
ਕਿੱਥੇ ਰੱਖਣਾ ਇਹਨੂੰ?
ਇਹਨੂੰ ਮੂਹਰੇ ਰੱਖ ਲਈਏ, ਮਗਰ ਡੋਲਣਾ ਜਾਵੇ। ਆ ਜਾਓ। ਦੇਖ ਉਧਰ ਬੇਬੇ ਵੀ। ਮਾਂ ਰੱਖਣਾ ਕਿੱਥੇ ਆ ਇਹ?
ਜਿੱਥੇ ਮਰਜ਼ੀ ਰੱਖ ਲਓ, ਪਿੱਛੇ ਰੱਖਣਾ ਪਿੱਛੇ ਰੱਖ ਲਓ।
ਡਿੱਗੀ 'ਚ ਟੇਢਾ ਨਾ ਨਾ ਹੋ ਜੇ।
ਪਿੱਛੇ ਚਾਰ ਕਿੰਨੂ ਜਿਹਾ
ਨਹੀਂ, ਟੇਢਾ ਨਹੀਂ ਹੁੰਦਾ।
ਹੈਂ,
ਬਣਾ ਕੇ ਲਾ ਦਿਓ ਨਾ ਮਗਰ।
ਨਹੀਂ, ਟੇਢਾ ਨਹੀਂ।
ਕਿਵੇਂ ਮਾਂ ਸੱਟਾਂ?
ਠੀਕ ਆ, ਵਧੀਆ।
ਲਓ ਇਧਰ
ਗੋਡੇ ਮਜ਼ਾ ਕਰਦੇ ਬਸ, ਸੈੱਟ ਆ।
ਬੇਬੇ ਦੇ ਹੁਣ ਗੋਡੇ ਪਾਉਣੇ ਪੈਣੇ ਲੱਗਦਾ।
ਬਾਹਲੇ ਦੁਖਦੇ ਆ ਭਰਾਵੋ।
ਬੇਬੇ ਡਰਦੀ ਪਾਉਂਦੀ ਵੀ ਨਹੀਂ ਗੋਡੇ।
ਹਮ।
ਲੈ ਹੁਣ
ਇਹਨੂੰ ਉੱਥੇ ਰੱਖਣ ਦਿਓ।
ਲਿਆ ਉਹ ਕਿੱਥੇ ਆ ਕਿੰਨੂ ਜਿਹਾ?
ਇਹਨੂੰ ਉਧਰ ਰੱਖਤਾ ਸੀ ਮੈਂ।
ਹੈਂ, ਕਿੱਦਾਂ ਮੂਹਰੇ?
ਮਾਂ ਨੂੰ ਵੇਲੋ ਕਿੰਨਾ ਫਿਕਰ ਆ ਵੀ ਅੱਜ ਉੱਥੇ ਲੈਂਟਰ ਲੂੰਟਰ ਪੈਣਾ ਤੇ ਜਿਹੜਾ ਉਹ ਹੈਗਾ ਮਟਕਾ ਦੁੱਧ ਦਾ ਭਰਿਆ ਹੋਇਆ, ਕਿਉਂਕਿ ਫਿਰ ਲੋੜ ਲਾੜ ਪੈਂਦੀ ਰਹਿੰਦੀ, ਦੁੱਧ ਵੱਧ ਤੋਂ ਵੱਧ ਜਿੰਨਾ ਚਾਹੀਦਾ, ਹਨਾ?
ਕਿਉਂ, ਆਪਣੇ ਘਰੇ ਹੈਗਾ, ਆਪਾਂ ਕਿਹੜਾ ਮੁੱਲ ਲਿਆਉਣਾ ਸੀ, ਹਨਾ?
ਹੂੰ ਹਾਂ, ਸਹੀ ਹੈ ਨਾ?
ਚੱਲ ਰੱਖ।
ਵੇਖੀ ਚੱਲਿਓ ਹੁਣ ਰੱਖਦੀ ਸਮਾਨ ਝੋਲੇ ਭਰ ਭਰ। ਥੱਲੇ ਇਹਨੂੰ ਬਣਾ ਦਿਓ ਇਹਦੇ ਥੱਲੇ ਦੇ ਦਿਓ ਇਹਦੇ।
ਥੱਲੇ ਹੀ ਆ ਚਾਰ ਚੁਫੇਰੇ।
ਢੱਕਣ ਖੋਲਦਾ ਤਾਂ ਨਹੀਂ ਉਹਦਾ?
ਨਹੀਂ, ਨਹੀਂ ਖੋਲਦਾ।
ਇਹ ਨਾ ਦੁੱਧ ਸਾਰਾ ਥੱਲੇ ਹੀ ਵਰ ਜੇ ਮਗਰ, ਕਿਉਂਕਿ ਗੱਡੀ ਜਦੋਂ ਘੁੰਮਦੀ ਘੁੰਮਦੀ ਆ।
ਚੱਲ ਆ ਤੁਸੀਂ ਨਾ ਉੱਥੇ ਬਾਹਲਾ ਗਰਮ ਹੈ, ਗਰਮੀ ਹੈ ਨਾ, ਪੇਟ ਪੀਸੇ ਤੇ
ਨਹੀਂ ਜਾ ਕੇ ਆਪਾਂ ਬਸ ਜਲਦੀ ਜਲਦੀ ਇੱਥੇ ਨਿਕਲ ਜਾਣਾ।
ਨਿਕਲ ਜਾਣਾ ਹੋਰ ਵਕਤ ਆ ਕੇ, ਨਾਲੇ ਫਿਰ ਅਗਲੇ ਨੂੰ ਦੁੱਧ ਵੀ ਚਾਹੀਦਾ, ਚਾਹ ਪਾਣੀ ਤਾਂ ਬਣੀ ਜਾਣਾ।
ਆਹ ਬਾਪੂ ਨੇੜੇ ਮਾੜਾ ਜਿਹਾ ਉਰੇ ਆ। ਓ ਬਾਪੂ ਉਰੇ ਆ, ਤੁਸੀਂ ਨਹੀਂ ਜਾਣਾ ਨਾਲ
ਹੂੰ ਹੂੰ
ਲੈ ਬਾਪੂ ਨੂੰ ਅੱਜ ਲੈ ਜਾਣਾ
ਬਾਪੂ ਭਾਈ ਪਰੇ।
ਮੈਂ ਜਾਣਾ ਮੰਗਣੇ ਤੇ।
ਸੀ, ਅੱਜ ਇਹਨੇ ਮੰਗਣੇ ਤੇ ਜਾਣਾ।
ਆਈ ਕਿੱਥੇ ਜਾਣਾ?
ਨਹੀਂ, ਅੱਜ ਇਹਨੇ ਭੇਜਣਾ ਹੀ ਸੀਗਾ ਨਾਲ ਉੱਥੇ, ਤੇ ਮੰਗਣੇ ਤੇ ਰਹਿਣ ਦੇ, ਜਾਣ ਨੂੰ ਤਾਂ ਇੱਥੇ ਜਾ ਵੜ।
ਮੰਗਣੇ ਤੇ ਕਹਿ ਕੇ ਕਹਿ ਕੇ ਸੀ।
ਲੈ ਲੈ
ਤੇ ਪਾਰਟੀ ਚੱਲਣੀ ਹੈ ਨਾ, ਪਾਰਟੀ।
ਹਾਂ, ਪਾਰਟੀ ਤੇ ਜਾਣਾ ਹੁਣ ਨਾ, ਪੈਲਸ 'ਚ ਜਾਣਾ ਨਾ।
ਹੂੰ ਠੀਕ ਆ। ਲਓ ਵੀ ਦੋਸਤੋ,
ਸਰਪੰਚ ਘਰੇ ਆ ਕੇ ਕਹਿ ਕੇ ਗਿਆ।
ਲੈ ਫਿਰ
ਹੂੰ ਲਓ ਜੀ, ਅੱਜ ਪੈਣ ਜਾ ਰਹੀ ਆ, ਤੁਹਾਨੂੰ ਦੱਸਿਆ ਜਿੱਦਾਂ ਕਿ ਭੈਣ ਦੇ ਘਰ ਪੈ ਰਿਹਾ ਹਨਾ, ਦੂਸਰੀ ਮੰਜ਼ਿਲ ਦਾ ਲੈਂਟਰ ਪੈਣ ਜਾ ਰਿਹਾ।
ਦੂਜੀ ਮੰਜ਼ਲ।
ਮੈਂ ਤੇ ਮਨਪ੍ਰੀਤ ਚੱਲੇ ਆ, ਜਲਦੀ ਮਨਪ੍ਰੀਤ ਨੂੰ ਮਿਲਾਉਣੇ ਆ ਤੁਹਾਨੂੰ। ਐਸ਼ ਚੱਲੀ ਆ ਤੇ ਆਪਣਾ ਵੀ ਹੁਣ ਥੋੜ੍ਹੇ ਫ੍ਰੀ ਹੋ ਗਏ, ਪ੍ਰੋਗਰਾਮ ਦੋ ਕੁ ਰਹਿ ਗਏ ਆ। ਓਕੇ, ਪਹਿਲੇ ਲੈਂਟਰ ਤੇ ਨਹੀਂ ਬੇਬੇ ਗਈ ਤੂੰ?
ਮੈਂ ਨੀ ਕਿਤੇ ਲੱਗ ਗਈ, ਉਦੋਂ ਵੀ ਘਰੇ ਛੱਡ ਜਾਂਦੇ ਆ।
ਹਾਂ ਲੈ ਆਏਂ ਕਹਿ ਦਿੰਦੀ ਆਵਾਜ਼ ਤੂੰ ਜਾਂਦੀ ਆਪ ਨਹੀਂ ਕਿੱਧਰ ਗੱਲ ਕਰ ਆ ਤੇ ਤੈਨੂੰ ਲਿਆ ਜਾਂਦੇ ਕਿ ਨਹੀਂ ਜਾਂਦੇ
ਹਾਂ ਹਾਂ, ਉਹ ਨੇ ਖੜੀ ਜਿਹੜੀ, ਉਹ ਕਹਿੰਦੀ ਮੈਂ ਕੋ ਚੋਊਗਾ ਕੌਣ, ਮਸ਼ੀਨ ਲਿਆ ਜਾ ਧਾਰ ਚੋਣ ਵਾਲੀ, ਹੋਰ ਉਹਦੇ ਨਾਲ ਚੋ ਲਿਆ ਫੇਰ ਮੰਮੀ ਜਾ ਵੜਿਆ ਕਰੂੰ ਮੈਂ।
ਨਾਲ ਹੀ ਹੈ? ਹੈਂ ਠੀਕ ਆ, ਅੱਛਾ ਠੀਕ ਆ। ਤੇ ਲਾਓ ਮਸ਼ੀਨ ਕਿਹੜਾ ਆ? ਬਾਪੂ ਬਾਪੂ ਲਾਓ ਮਸ਼ੀਨ।
ਨਹੀਂ, ਉਹ ਤਾਂ ਉਰੇ ਹੀ ਬਸ ਲਾ।
ਹੂੰ ਬਾਪੂ ਨੇ ਤਾਂ ਗਾਲਾਂ ਕੱਢ ਕੱਢ ਮਸ਼ੀਨ ਹੀ ਖਰਾਬ ਕਰ ਦੇਣੀ ਆਪਣੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਣਾ ਵੀ ਅੱਜ ਅਸੀਂ ਚੱਲੇ ਆ ਕਿਤੇ ਫੇਰ।
ਸੋ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਅੱਜ ਕੈਮਰਾਮੈਨ ਚੇਂਜ ਆ ਜੀ।
ਕੈਮਰਾਮੈਨ ਨਹੀਂ ਚੇਂਜ।
ਹਾਂ, ਘਰ ਵਾਲੀ ਚੇਂਜ ਆ, ਘਰ ਵਾਲੀ ਵੀ ਉਹੀ ਆ, ਸੱਤ ਸਾਲ ਹੋ ਗਏ ਆ ਟੱਕੇ ਸੁਣਦੇ ਨੂੰ ਤੇਰੀ।
ਹਮ। ਹਾਂ, ਠੀਕ ਹੈ।
ਅੱਜ ਮੈਚਿੰਗ ਕੀਤੀ ਗਈ, ਤੇਰੇ ਨਾਲ ਮੈਚਿੰਗ ਕਰਕੇ ਪਾਉਣੀ ਆ ਮੈਂ ਸੂਟ ਨੂੰ।
ਮੈਚਿੰਗ ਫਿਰ ਵੀ ਨਹੀਂ ਹੋਈ।
ਮੇਰਾ ਡਾਰਕ ਆ ਨਾ ਫਿਰ।
ਲਾਈਟ ਡਾਰਕ ਕਲਰ ਹੋ ਗਿਆ, ਲਾਈਟ ਮੇਰਾ ਹੋ ਗਿਆ ਕਲਰ।
ਹੂੰ ਹੂੰ ਸੋ ਸਾਰੇ ਜਾਣੇ ਦਿਓ ਦੁਆਵਾਂ ਜੀ ਹਨਾ, ਕਿ ਇਹ ਇੱਕ ਹਰੇਕ ਪਰਿਵਾਰ ਦਾ ਸੁਪਨਾ ਹੁੰਦਾ ਹਨਾ, ਅੱਧਿਆਂ ਦੇ ਪੂਰੇ ਹੋ ਗਏ ਹੋਣੇ, ਅੱਧਿਆਂ ਦੇ ਹੋਏ ਨਹੀਂ ਹੋਣੇ ਹਜੇ, ਅੱਧਿਆਂ ਦੇ ਸੁਪਨੇ ਮਨਾਂ 'ਚ ਹੋਣਗੇ, ਪਰਮਾਤਮਾ ਸਭ ਦੇ ਪੂਰੇ ਕਰੇ।
ਹਮ।
ਜਿਹੜਾ ਘਰ ਹੁੰਦਾ ਇੱਕ ਬਹੁਤ ਵੱਡਾ ਸੁਪਨਾ ਹੁੰਦਾ ਆਪਣਾ ਕਿ ਕਦੋਂ ਆਪਾਂ ਘਰ ਬਣਾਈਏ। ਸੋ ਉਹਨਾਂ ਦਾ ਇੱਕ ਡ੍ਰੀਮ ਸੀਗਾ ਕਿ ਸਾਡਾ ਬਹੁਤ ਸੋਹਣਾ ਘਰ ਹੋਵੇ ਹਨਾ। ਤੇ ਪਹਿਲਾਂ ਵਾਲਾ ਘਰ ਫਿਰ ਤੁਸੀਂ ਦੇਖਿਆ ਸੀਗਾ, ਹੁਣ ਦੁਬਾਰਾ ਨਵੀਂ ਕੋਠੀ ਬਣਨ ਜਾ ਰਹੀ ਆ ਤੇ ਜਾ ਕੇ ਵੀ ਦਿਖਾਉਣੇ ਆ।
ਪਹਿਲਾਂ ਆਪਾਂ ਲੈਂਟਰ ਦੀ ਪਹਿਲੇ ਜਦੋਂ ਫਸਟ ਟਾਈਮ ਪਿਆ ਸੀ, ਉਦੋਂ ਆਪਾਂ ਪਾਈ ਸੀ ਵੀਡੀਓ।
ਹਾਂ ਪਾਈ ਸੀ। ਸੋ ਉਹੀ ਕਹਿ ਰਹੇ ਨਾ, ਪਾਰਟ ਟੂ ਆ, ਹੁਣ ਉੱਪਰਲੀ ਮੰਜ਼ਿਲ ਬਣ ਜਾ ਰਹੀ ਹੈ, ਬਹੁਤ ਘੈਂਟ ਚੀਜ਼ ਬਣ ਜਾ ਰਹੀ ਆ।
ਠੀਕ ਹੈ।
ਓਕੇ, ਸੋ ਨਕਸ਼ਾ ਕੀਤਾ ਸੀ ਇੱਧਰ ਦਾਸ ਨੇ ਸਿਲੈਕਟ। ਓਕੇ, ਤੇ ਬਹੁਤ ਸੋਹਣਾ ਲੱਗਦਾ, ਬਾਕੀ ਤੁਸੀਂ ਦੇਖ ਲੈਣਾ, ਵੱਖਰੀ ਜਿਹੀ ਚੀਜ਼ ਆ ਸਭ ਤੋਂ। ਛੋਟਾ ਜਿਹਾ ਨਕਸ਼ਾ, ਬੜਾ ਵੱਡਾ ਵੀ ਨਹੀਂ, ਪਰ ਵੇਖਣ ਨੂੰ ਕੋਠੀ ਬਹੁਤ ਵੱਡੀ ਬਣ ਜਾਣੀ ਆ ਉਹ ਤੇ, ਪਰ ਬਾਹਲਾ ਜ਼ਿਆਦਾ ਨਹੀਂ ਜਗ੍ਹਾ ਸੱਤੀ ਵੀ, ਘੈਂਟ ਆ, ਪਰ ਮੁੱਕ ਦੀ ਗੱਲ ਪੂਰੀ ਇਹ ਆ।
ਹਮ।
ਠੀਕ ਆ, ਸਿਰਾ ਕੋਠੀ ਆ।
ਚਲੋ, ਬਾਕੀ ਜਦੋਂ ਪ੍ਰੋਪਰ ਰੈਡੀ ਹੋਊਗੀ ਉਦੋਂ ਪਤਾ ਲੱਗ ਜੂਗਾ ਸਾਰਿਆਂ ਨੂੰ।
ਹਾਂ, ਬਾਕੀ ਬੇਬੇ ਨੇ ਭਰ ਭਰ ਕੇ ਦੁੱਧ ਦੇ ਰੱਖਤੀਆਂ ਵਿੱਚ ਤੇ ਉੱਥੇ ਪਤਾ ਨਹੀਂ ਪਹੁੰਚਣਾ ਕਿ ਰਾਹ 'ਚ ਹੀ ਡੁੱਲ ਜਾਣਾ।
ਹਮ।
ਗਾਗਰ ਭਰ ਕੇ ਰੱਖਤੇ,
ਨਹੀਂ, ਉਹਦੇ ਉੱਤੇ ਨਾ ਲਿਫਾਫਾ ਲਾ ਕੇ ਉਹਨੂੰ ਚੰਗੀ ਤਰ੍ਹਾਂ ਬੰਦ ਕੀਤਾ ਡੈਡੀ ਨੇ।
ਗਾਗਰ ਗੁੱਗਰ ਲਾਈ।
ਜਿਹੜੀ ਹੁਣ ਨੀ।
ਬਾਪੂ ਦਾ ਬੰਦ ਕੀਤਾ ਫੇਰ ਫੇਰ ਤੇ ਫੇਰ ਨਹੀਂ ਪਹੁੰਚਦਾ ਸਿਰੇ। ਜੇ ਬਾਪੂ ਨੇ ਬੰਦ ਕੀਤਾ ਨਾ ਢੱਕਣ, ਫੇਰ ਨਹੀਂ ਲੱਗਦਾ ਸਿਰੇ।
ਸੋ ਉਧਰ ਸਾਡੀ ਐਸ਼।
ਖੋਲਦਾ ਨਹੀਂ ਢੱਕਣ ਬਾਪੂ ਉਹਦਾ।
ਐਸ਼, ਜਾਣਾ ਨਹੀਂ?
ਐਸੇ
ਆ ਜਾਓ ਕੰਮ।
ਇੱਕ ਤਾਂ ਇੱਕ ਵਾਰੀ ਮੈਂ ਉਹ ਕਰਦੀ ਆ ਜਾ। ਇਹ ਆਏ ਤੇ ਚੱਕ, ਆਏ ਤੇ ਚੱਕ। ਲਓ ਦੇਖੋ ਸਾਡੀ ਫੈਮਿਲੀ ਛੋਟੀ ਜੀ।
ਐਸ਼, ਆਪਾਂ ਕਿੱਥੇ ਚੱਲੇ ਅੱਜ?
ਵਾਟਰਮੇਲਨ ਲੈ ਲਿਆ ਆਪਦਾ ਹੈ? ਐ ਓਏ, ਵਾਟਰਮੇਲਨ ਲੈ ਲਿਆ? ਲੈ ਲਿਆ,
ਵਾਟਰਮੈਲਨ ਵੀ ਲੈ ਲਿਆ, ਸਾਰਾ ਕੁਝ ਲੈ ਲਿਆ।
ਵਿੱਚ ਰੱਖ ਲਿਆ ਹੈ।
ਹਾਂ।
ਲਓ ਬਈ, ਚੱਲ ਫਿਰ ਦਾਦੀ ਨੂੰ ਬਾਏ ਕਰ, ਚੱਲ ਫਿਰ ਹੈ ਦਾਦੀ ਨੂੰ ਬਾਏ ਕਰ ਦੇ। ਦਾਦੀ ਚੱਲੇ ਅਸੀਂ।
ਦਾਦੀ ਨੇ ਕਹਿਣਾ ਰੋਜ਼ ਹੀ ਤੁਰ ਜਾਂਦੇ ਆ ਇਹ।
ਹੂੰ ਮੇਰੀ ਜਿਹੜੀ ਭਾਣਜੀ ਆ, ਉਹਦੇ ਨਾਲ ਇਹਦੀ ਬੜੀ ਅਟੈਚਮੈਂਟ ਆ। ਚਾਕਲੇਟਾਂ ਲੈ ਕੇ ਰੱਖ ਲਈਆਂ, ਉਹਦੇ ਵਾਸਤੇ ਵੀ ਰੱਖ ਲਈਆਂ ਤੇ ਆਪਦੇ ਵਾਸਤੇ ਵੀ ਰੱਖ ਲਈਆਂ। ਚੱਲ ਠੀਕ ਆ ਮਾਂ ਫਿਰ।
ਮੈਨੂੰ ਵੀ ਲੈ ਜਾ ਅਸ, ਲੈ ਜਾ, ਆ ਜਾ ਫਿਰ, ਆ ਜਾ।
ਆ ਸੋ ਉਹੀ ਡਾਇਲੋਗ ਫੇਰ ਬੇਬੇ, ਧਿਆਨ ਰੱਖੀ ਚੰਗਾ, ਮਗਰੋਂ ਜੀ ਲੱਗ ਲੱਗ ਜੂ।
ਹੈਂ?
ਚੱਲੀ ਰੌਣਕ ਕਰਦੀ ਫੇਰ ਅੱਜ, ਕੱਲ ਨੂੰ ਆਵਾਂਗੇ।
ਆਉਣੇ ਆ ਭੁਲੇਖਾ ਜਿਹਾ ਦੇ ਕੇ ਤੁਰ ਜਾਂਦੇ ਆ ਕਰਦੀ ਰਾਤ ਕੱਟ ਕੇ। ਹਾਂ
ਹਾਏ ਤਾਂ ਹੀ ਸਾਡਾ ਵੀਜ਼ਾ ਆਇਆ ਬਈ, ਚੱਲੇ ਆ ਬਾਹਰ ਨੂੰ ਬੇਬੇ, ਫਿਰ ਮਗਰੋਂ ਜੀ ਕਿਉਂ ਲਾਊਗਾ ਤੁਹਾਡਾ
ਜਾ ਜਾਓ, ਕੋਈ ਨਹੀਂ, ਵੀਜ਼ਾ ਆਇਆ ਤਾਂ ਫਿਰ ਕੀ ਹੈ। ਹਾਂ, ਆਪਾਂ ਕਿਹੜਾ ਵੀਜ਼ੇ ਦੇ ਵਿੱਚ ਉੱਥੇ ਕਾ ਸਾਲਾਂ ਬੱਧੀ ਰਹਿਣਾ, ਪੰਦਰਾਂ ਦਿਨ ਲਾ ਕੇ ਮੁੜੇ ਆਉਣਾ ਹਨਾ।
ਹੈਂ? ਸੋ ਜਾਂਦੇ ਜਾਂਦੇ ਬੇਬੇ ਨੂੰ ਉਹੀ ਆਪਣਾ ਪੁਰਾਣਾ ਡਾਇਲੋਗ ਮਾਰ ਕੇ ਚੱਲਦੇ। ਚੰਗਾ ਬੇਬੇ ਫਿਰ, ਓਕੇ, ਲੜੀ ਨਾ, ਰਲ ਮਿਲ ਕੇ ਰਹੋ ਮਗਰੋਂ।
ਲੈ ਲੜਨਾ ਤਾਂ ਹੈਗਾ ਹੀ ਆ, ਕੈਮਰੇ ਪੂਰੇ ਚਾਲੂ ਕਰ ਜਾ, ਫਿਰ ਲੜਾਈ ਵੇਖੀ ਜਾਏ ਰਾਤ ਨੂੰ।
ਲਾਈਵ ਦਾ ਫੋਨ ਤੇ ਲਾਈਵ ਲਾਈਵ ਹੀ ਚੱਲ ਪੈਂਦੀ ਲੜਾਈ ਤਾਂ, ਹਨਾ?
ਹਾਂ, ਹੁਣ ਪਤੀਲਾ ਉਹ ਚੰਗਾ ਭਾਰਾ, ਉਹ ਟੁੱਟਣ ਵਾਲਾ ਨਹੀਂ ਹਨਾ ਬਈ।
ਸਹੀ ਗੱਲ ਆ,
ਸਮਾਈਲ ਬੜੀ ਗੋਲੀ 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 ਗੋਲੀ।
ਹੁਣ ਭੂਆ ਕੀ ਕੋਠੀ ਤੇ ਲੈਂਟਰ ਤੇ ਜਾਣਾ ਹੈ ਹਨਾ,
ਹਨਾ?
ਐਸ਼ ਕਹਿੰਦੀ ਮੰਮਾ ਚੌਦਾਂ ਚੌਦਾਂ ਡੇਜ਼ ਲਾ ਕੇ ਆਉਣੇ ਆ ਉੱਥੇ।
ਦੂਜੀ ਮੰਜ਼ਿਲ ਦੇ ਲੈਂਟਰ ਤੇ। ਹਾਂ
ਸਵੇਰੇ ਉੱਠਣ ਉੱਠਣ ਸਾਰ ਨਾ ਪਹਿਲਾਂ ਐਸ਼ ਨੇ ਮੈਨੂੰ ਇਹ ਪੁੱਛਿਆ, ਮੈਂ ਕਿਹਾ ਆਪਾਂ ਜੈਸ ਕਾਕੇ ਕੋਲੇ ਜਾਣਾ। ਪਹਿਲਾਂ ਮੈਨੂੰ ਇਹ ਪੁੱਛਿਆ ਵੀ ਕਿੰਨੇ ਦਿਨ ਲਾ ਕੇ ਆਉਣੇ ਆਪਾਂ ਉੱਥੇ? ਮੈਂ ਕਿਹਾ ਆਪਾਂ ਹੱਥੋਂ ਨਹੀਂ ਮੁੜਿਆ ਆਉਣਾ।
ਅੱਛਾ,
ਹਾਂ, ਨਹੀਂ ਨਹੀਂ ਕਹਿੰਦੀ ਅੱਜ ਤਾਂ ਨਹੀਂ ਮੁੜਨਾਗਾ, ਤੇ ਆਪਾਂ ਐਂ ਕਰਦੇ ਫਿਰ, ਹਨਾ?
ਕਰ ਪੁੱਤ, ਕੇ ਨਹੀਂ ਖੜਿਆ ਜਾਂਦਾ।
ਠੀਕ ਆ, ਚੱਲ ਫਿਰ ਚੰਗਾ ਵੀ, ਆਓ ਫਿਰ ਚੱਲਦੇ ਆ ਆਪਾਂ,
ਚਲੋ ਚਲੋ ਬਈ ਜਾਓ, ਚੰਗਾ ਬਈ, ਤੁਰ
ਠੀਕ ਹੈ ਮੰਮਾ, ਚਲੋ
ਹਨਾ?
ਚੰਗਾ ਚੰਗਾ ਬਈ,
ਓਕੇ ਬੇਬੇ, ਸਤਿ ਸ੍ਰੀ ਅਕਾਲ।
ਚਲੋ ਵੀ।
ਚੰਗਾ ਬਾਪੂ, ਸਤਿ ਸ੍ਰੀ ਅਕਾਲ।
ਮੈਂ ਸਤਿ ਸ੍ਰੀ ਅਕਾਲ ਕਰਦੀ ਬਾਪੂ।
ਡੈਡੀ ਨਹੀਂ ਕੁਛ ਬੋਲਦੇ।
ਨਹੀਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਤਾਂ ਪਤੀਲੇ ਹੀ ਖੜਕਾਉਣ ਜੋਗਾ।
ਦਾਦੂ ਨੂੰ ਮਿਲ ਲਓ ਐਸ਼, ਦਾਦੂ ਨੂੰ ਮਿਲ ਲਓ ਦਾਦੂ।
ਉਹ ਨਹੀਂ ਨੇੜੇ ਆਉਂਦਾ ਹੁਣ ਤੇਰੇ।
ਇਹ ਹੁਣ ਮੇਰੇ ਤੋਂ ਡਰਦਾ ਹੈ, ਹੁਣ ਨਹੀਂ ਆਉਂਦਾ ਮੇਰੇ ਨਾਲ।
ਹਾਂ, ਦਬ ਗਿਆ ਬਾਪੂ ਹਨਾ। ਆਏ ਨਹੀਂ ਦਬਦਾ ਬੇਬੇ, ਆਏ ਨਹੀਂ ਦਬਦਾ ਉਹ।
ਚਲੋ ਬੈਠੋ ਭਾਈ। ਹੈਂ, ਆਏ ਨਹੀਂ ਜੱਟ ਦਾ ਆਪਦਾ।
ਹਾਂ,
ਐਸ਼, ਚੁੰਨੀ ਤੇ ਲੈ ਲਓ।
ਗੱਡੀ ਚਲਾ ਦੀ ਲੈ ਫੜ।
ਕਹਿਣ ਨੂੰ ਜੋ ਮਰਜ਼ੀ ਆ, ਬੇਬੇ ਸਾਡੀ ਬਾਪੂ ਤੋਂ ਬਹੁਤ ਜਲਦੀ ਆ, ਉਹ ਤੁਹਾਡੇ ਨਾਲ ਹੱਸ ਖੇਡ ਲਈਦਾ, ਠੀਕ ਆ। ਤੇ ਬਾਪੂ ਬਹੁਤ ਨੇਰੀ ਬਣਾਉਂਦਾ ਬੇਬੇ, ਜੋ ਗਰਮ ਹੋ ਜਾਂਦਾ ਨਾ, ਬਾਪੂ ਵੀਡੀਓ 'ਚ ਨਹੀਂ ਬੋਲਦਾ, ਬਾਪੂ ਗਰਮ ਬਹੁਤ ਆ ਸਾਡਾ। ਬੇਬੇ ਭੱਜੀ ਫਿਰਦੀ ਸੀ ਫਿਰ। ਚੱਲ ਪੁੱਤ ਬਾਰੀ ਖੋਲ ਬੈਠੀਏ। ਚੱਲ ਫਿਰ ਇੱਕ ਮੋਹੀ ਕਰ ਫਿਰ ਸੋਹਣੀ ਜੀ। ਓਏ ਮੈਨੂੰ ਸੱਟਤਾ, ਖੜ ਤਾਂ ਸਹੀ। ਆ ਆ ਚਲੋ ਫਿਰ। ਸਲਵਾਰ ਮੈਨੂੰ ਬਹੁਤ ਘੈਂਟ ਲੱਗਦੀ ਇਹ ਵਾਲੀ ਪਾਈ, ਮੇਰਾ ਫੇਵਰਟ ਸੂਟ ਹੈ ਇਹ ਵਾਲਾ ਜਿਹੜਾ ਇਸਨੇ ਪਾਇਆ ਹੋਇਆ। ਓ ਹਾਂ, ਬਹਿ ਜਾਓ ਬਈ। ਠੀਕ ਆ। ਆ ਚਾਕਲੇਟਾਂ ਪਹਿਲਾਂ ਰੱਖੀ ਬੈਠੀ ਆ ਇਹ, ਦੇਖ ਦੋ ਚਾਕਲੇਟ ਰੱਖੀ ਬੈਠੀ ਆ। ਐਸ਼ ਓਏ ਐਸ਼, ਦੇਖੀ ਇੱਧਰ, ਦੋ ਚਾਕਲੇਟ ਰੱਖ ਲਈਆਂ। ਇੱਕ ਕਿਹਦੀ, ਇੱਕ ਕਿਹਦੀ ਆ? ਇੱਕ ਜੈਸ਼ ਦੀ ਆ। ਚੱਲ ਫਿਰ ਮਿੱਤਰਾ ਪਹੁੰਚ ਗਏ, ਫਿਰ ਆਪਾਂ ਫਿਰ ਮਿਲਦੇ ਹਾਂ ਸਾਰੇ ਜਣੇ, ਕਰਿਓ ਕੰਟੀਨਿਊ ਵਲੌਗ। ਓਕੇ, ਤੁਹਾਨੂੰ ਦਿਖਾਉਣੇ ਆਪਾਂ ਘਰ ਜਾ ਕੇ ਤੇ ਮਾਹੌਲ ਅੱਜ ਘਰ ਦਾ ਉਸ ਦਾ। ਆ ਜਾਓ ਫਿਰ। ਪਹੁੰਚ ਗਏ ਆਪਾਂ ਹਿੰਮਤਪੁਰੇ ਤੇ ਕਹਿੰਦੇ ਆਪਦਾ ਕਹਿੰਦੇ ਚੁਬਾਰਾ ਸੌ ਕੋਹ ਦਿਖ ਜਾਂਦਾ। ਇਹ ਆਹ ਬੰਦੇ ਖੜੇ ਆ ਉੱਤੇ ਚਿੱਟੀ ਕੋਠੀ ਦੇ ਪਰਲੇ ਪਾਸੇ, ਉਹ ਆਪਣੀ ਉਹ ਲੈਂਟਰ ਪੈਣ ਲੱਗਾ ਉੱਪਰਲਾ, ਉਹ ਵੇ ਆ ਗਿਆ ਘਰ ਆਪਣਾ। ਆਓ ਫਿਰ ਤੁਹਾਨੂੰ ਦਿਖਾਉਣੇ ਆ ਘਰ ਨੂੰ ਜਾ ਕੇ, ਕਰਿਓ ਕੰਟੀਨਿਊ ਸਾਰੇ ਜਣੇ। ਸੀਮੈਂਟ ਆ ਗਿਆ ਜੀ ਤੇ ਹੋਣ ਲੱਗੀਆਂ ਤਿਆਰੀਆਂ, ਮਸ਼ੀਨ ਮਸ਼ੂਨ ਸੈੱਟ ਆ ਉਧਰ ਪੂਰੀ, ਤੇ ਕੁਛ ਕੁ ਬੋਰੀਆਂ ਵੱਧਦੀਆਂ ਸੀਗੀਆਂ, ਉਹ ਹੁਣ ਘਰੇ ਲਾ ਰਹੇ ਆ। ਤੇ ਉਧਰ ਮਸ਼ੀਨ ਆਪਣੀ ਕਰਤੀ ਆ ਸੈੱਟ, ਤੇ ਉਸ ਤੋਂ ਬਾਅਦ ਲੈਂਟਰ ਪੂਰਾ ਐਨ ਜ਼ੋਰਾਂ ਸ਼ੋਰਾਂ ਦੀ ਤਿਆਰੀ ਆ। ਤੇ ਆ ਜਾਓ ਫਿਰ ਆਪਾਂ ਹੁਣ ਲੈਂਟਰ 'ਤੇ ਮਿਲਦੇ ਹਾਂ। ਲਓ ਵੀ ਲੱਗ ਗਿਆ ਲੈਂਟਰ ਦੂਸਰੀ ਮੰਜ਼ਿਲ ਦਾ ਪੈਣ। ਪਰਮਾਤਮਾ ਸਭ ਦੇ ਹੀ ਵਿਸ਼ ਪੂਰੀ ਕਰੇ, ਸਭ ਦਾ ਸੁਪਨਾ ਹੁੰਦਾ ਘਰ ਬਣਾਉਣਾ ਹੈ ਨਾ, ਤੇ ਵਾਹਿਗੁਰੂ ਸਭ 'ਤੇ ਮਿਹਰ ਭਰੇ ਹੱਥ ਰੱਖੇ। ਅੱਗੇ ਜਾਣ ਤੋਂ ਡਰ ਲੱਗਦਾ ਕਿਉਂਕਿ ਨੀਵਾਂ ਬਹੁਤ ਜ਼ਿਆਦਾ ਆ ਨਾ। ਤੇ ਇੱਥੇ ਤੁਹਾਨੂੰ ਦਿਖਾਉਣੇ ਆ ਆਪਾਂ ਸਾਰੇ ਵਿਚਾਰੇ ਆਪਣੇ ਸਾਰੇ ਮਿਹਨਤ ਕਰ ਰਹੇ ਆ ਵਿਚਾਰੇ ਬੰਦੇ। ਇੱਥੇ ਨਾਲ ਹੈਗਾ ਛੱਪੜ, ਜਿੱਦਾਂ ਆਪਣਾ ਚੀਦੇ ਛੱਪੜ ਹੁੰਦਾ, ਤੇ ਇੱਕ ਸਾਹਮਣੇ ਬਹੁਤ ਖੂਬਸੂਰਤ ਕੋਠੀ ਆ ਲੱਗਦੀ ਆਪਣੇ। ਤੇ ਚੀਦੇ ਜਿੱਦਾਂ ਛੱਪੜ ਆ, ਇੱਥੇ ਵੀ ਘਰ ਦੇ ਸਾਹਮਣੇ ਛੱਪੜ ਆਉਂਦਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਲੇਕ ਕਹਿ ਸਕਦੇ ਹਾਂ ਕਿ ਲੇਕ ਦੇ ਕੰਢੇ 'ਤੇ ਘਰ ਬਣ ਜਾ ਰਿਹਾ ਆਪਣਾ।
ਆਹ ਚੀਜ਼ ਸਾਰੀ ਟੁੱਟ ਜਾਣੀ ਆ ਥੱਲੋਂ ਹਨਾ, ਉੱਤੇ ਡਿਜ਼ਾਈਨ ਰਹਿ ਜਾਣਾ ਬਣਿਆ ਬਣਾਇਆ ਹਨਾ।
ਤੇ ਆਹ ਡਿਜ਼ਾਈਨਿੰਗ ਡਿਜ਼ੂਨਿੰਗ ਜਿਹੜੀ ਬਣ ਰਹੀ ਆ ਸਾਰੀ ਆਪਣੀ ਹੈ ਨਾ, ਇਹ ਸਾਰੀ ਜਿਹੜੀ ਉੱਪਰ ਮੋਲਡਿੰਗ ਕਹਿ ਦਿੰਦੇ ਆਪਾਂ, ਮੋਲਡਿੰਗ ਬਣ ਰਹੀ ਹੈ ਸਾਰੀ ਇਹ। ਉਸ ਤੋਂ ਬਾਅਦ ਜਿਵੇਂ ਸਾਰੀ ਨਿਕਲ ਜੂ, ਆ ਗਿਆ ਕੋਠੀ ਦਾ ਫਰੰਟ। ਇਹ ਆਪਾਂ ਸ਼ਾਰਟ ਦਿਖਾ ਰਹੇ ਹਾਂ ਉੱਪਰਲਾ, ਤੇ ਤੁਹਾਨੂੰ ਨੀਚੇ ਦਾ ਵਿਊ ਵੀ ਦਿੰਨੇ ਜਾ ਕੇ, ਠੀਕ ਆ, ਵੀ ਥੱਲੋਂ ਕਿੱਦਾਂ ਲੱਗਦੀ ਕੋਠੀ।
ਲਓ ਜੀ ਦੋਸਤੋ, ਆਹ ਹੈਗੀ ਉੱਪਰਲੀ ਮੰਜ਼ਿਲ, ਉੱਪਰ ਪੈ ਰਿਹਾ ਲੈਂਟਰ ਅੱਜ। ਤੇ ਆਹ ਉੱਪਰ ਇੱਕ ਬੈੱਡਰੂਮ ਆ, ਇਹਦੇ ਨਾਲ ਅਟੈਚ ਬਾਥਰੂਮ ਆ। ਆਹ ਡਿਜ਼ਾਈਨ ਦੇਖੋ, ਬਹੁਤ ਘੈਂਟ ਬਣਨਾ ਜਦੋਂ ਕਾਲਬ ਖੁੱਲ ਗਿਆ। ਜਿਹੜਾ ਆਹ ਦਰਵਾਜ਼ਾ ਹੁੰਦਾ ਧੁੱਪ ਦੇ ਵਿੱਚ ਊਂ ਖਰਾਬ ਹੁੰਦਾ ਅਕਸਰ, ਆਪਣਾ ਜਿਹੜਾ ਉੱਪਰਲਾ ਦਰਵਾਜ਼ਾ ਹੁੰਦਾ ਧੁੱਪ ਦੇ ਵਿੱਚ ਖਰਾਬ ਹੋ ਜਾਂਦਾ, ਪਰ ਹੁਣ ਇੱਥੇ ਛੱਤ ਹੋਊਗੀ ਤੇ ਖਰਾਬ ਨਹੀਂ ਹੋਊਗਾ ਦਰਵਾਜ਼ਾ ਵੀ। ਤੇ ਬਾਕੀ ਡਿਜ਼ਾਈਨ ਥੱਲੋਂ ਬਹੁਤ ਘੈਂਟ ਲੱਗਣਾ ਬਣਿਆ ਹੋਇਆ। ਤੁਹਾਨੂੰ ਮੈਂ ਥੱਲੇ ਜਾ ਕੇ ਵੀਡੀਓ ਦਿਖਾਊਂਗਾ। ਆਹ ਡਿਜ਼ਾਈਨਿੰਗ ਵਗੈਰਾ ਬਹੁਤ ਘੈਂਟ ਬਣਨੀ ਜਦੋਂ ਤਿਆਰ ਹੋ ਗਈ ਪੂਰੀ। ਹੁਣ ਆਪਾਂ ਦਿਖਾਉਣੇ ਥੱਲੋਂ ਤੁਹਾਨੂੰ। ਆ ਵੀ ਬੈੱਡਰੂਮ ਆ ਗਿਆ, ਆ ਗਿਆ ਸਟੋਰ ਰੂਮ ਇੱਧਰ,
ਚਿਮਨੀ ਇੱਥੇ ਲੱਗ ਜੂਗਾ। ਚਿਮਨੀ ਦਾ ਤਾਂ ਆਪ ਹੀ ਪੈਰ ਜੇ
ਇੱਕ ਆਹ ਬੈੱਡਰੂਮ ਆ ਗਿਆ ਆਪਣਾ,
ਉਹਦੇ ਵਿੱਚ ਮੂਹਰੋਂ ਕੱਢ ਕੇ ਵੱਡਾ ਪੈਪ ਲਾ ਦੇਣਾ ਤੇ ਉਹਦੇ ਤੇ ਆਪਦੇ ਨਾਲ ਟੋਟਾ ਟੱਕਰੀ ਆ ਨਾ, ਹਾਂ, ਵੱਡਾ ਦਸ ਫੁੱਟ ਦਾ ਉਹ ਉੱਥੋਂ ਆਏਗਾ, ਉਹ ਉੱਥੇ ਲੰਘ ਜੂਗਾ।
ਇੱਧਰ ਡਰਾਇੰਗ ਰੂਮ ਆ ਗਿਆ।
ਛੇ ਇੰਚੀ ਲੱਗੂ ਉੱਥੇ, ਉਹ ਛੇ ਇੰਚੀ ਲਿਆ ਲਿਆਂਦਾ, ਉਹ ਉੱਧਰ ਲਾ।
ਉਹ ਵੀ ਮਿੱਤਰ ਜਿਹੜਾ ਫਾਈਨਲ ਡਿਜ਼ਾਈਨ ਆ ਕੋਠੀ ਦਾ ਫਰੰਟ, ਉਹ ਦਿਖਾਉਣੇ ਤੁਹਾਨੂੰ। ਆ ਲਓ ਜੀ, ਆ ਆ ਗਿਆ ਫਾਈਨਲ ਇਹਦਾ ਜਿਹੜਾ ਆਪਣਾ ਮੂਹਰੇ ਲੁੱਕ ਬਣਨੀ ਆ। ਤੇ ਬਾਕੀ ਇਹ ਜਿਹੜੀ ਉੱਪਰ ਹੈਗੀ ਆ ਇਹਦੇ ਇਹਦੇ ਉੱਪਰ ਇਹ ਡਿਜ਼ਾਈਨ ਬਣਨੇ ਆ ਕਾਫੀ ਜ਼ਿਆਦਾ। ਇਹ ਕੋਠੀ ਦਾ ਫਰੰਟ ਆ ਗਿਆ, ਕਹਿਣ ਦਾ ਮਤਲਬ ਆਪਣਾ। ਓਕੇ, ਜਿਹੜੀ ਸਾਹਮਣੇ ਆ ਗਈ ਤੁਸੀਂ ਦੇਖ ਪਾ ਰਹੇ ਹੋ ਮੇਨ ਐਂਟਰੀ ਆ ਗਈ। ਤੇ ਜਿਹੜਾ ਇੱਧਰ ਪੋਰਚ ਆ, ਆਮ ਸਾਰੀਆਂ ਕੋਠੀਆਂ ਦੀ ਪੋਰਚ ਵਿੱਚ ਮੇਨ ਐਂਟਰੀ ਕੀਤੀ ਹੁੰਦੀ ਆ, ਤੇ ਆਪਾਂ ਇਹ ਅਲੱਗ ਰੱਖਿਆ ਚੀਜ਼ ਕਰਕੇ, ਜੇ ਸਿਰਫ ਇੱਥੇ ਗੱਡੀ ਲਾਉਣ ਵਾਸਤੇ ਅਲੱਗ ਆ, ਤੇ ਆਹ ਵਾਲੀ ਜਿਹੜੀ ਮੇਨ ਐਂਟਰੀ ਅਲੱਗ ਹੈਗੀ ਇਹ ਵਾਲੀ। ਸੋ ਸੇਮ ਹੀ ਜਿਵੇਂ ਉੱਪਰ ਮੈਂ ਕਿਹਾ ਸੀਗਾ, ਇਹ ਦਰਵਾਜ਼ੇ ਨੂੰ ਧੁੱਪ ਨਹੀਂ ਪਊਗੀ, ਮੂਹਰੇ ਉਹ ਅੱਗੇ ਵਾਧਰਾ ਬਣਿਆ ਹੋਇਆ, ਤੇ ਇਹਦੇ ਉੱਪਰ ਇੱਕ ਟੇਪਰ ਬਣੂਗਾ ਟੇਢੇ ਲੋਟ, ਜਦੋਂ ਬਣ ਗਿਆ ਉਹ ਦਿਖਾਵਾਂਗੇ। ਹੁਣ ਉੱਪਰ ਲੈਂਟਰ ਪਈ ਜਾਂਦਾ ਆਪਣਾ, ਤੇ ਥੱਲੇ ਘੋੜੀਆਂ ਘਾੜੀਆਂ ਲੱਗੀਆਂ ਹੋਈਆਂ, ਜਦੋਂ ਨਿਕਲ ਗਈਆਂ ਫਿਰ ਗਲਾਈਆਂ ਦੇਖੋ ਕਿੰਨੀਆਂ ਘੈਂਟ ਲੱਗਦੀਆਂ ਨੇ। ਜਦੋਂ ਪਲਾਸਟਰ ਹੋ ਗਈ ਫਾਈਨਲ ਲੁੱਕ ਤਾਂ ਉਹਦੀ ਆਉਣੀ ਆ, ਹਾਲੇ ਤਾਂ ਹਾਲੇ ਤਾਂ ਇੱਕ ਆਈਡੀਆ ਆਪਾਂ ਲਗਾ ਸਕਦੇ ਹਾਂ। ਇੱਧਰਲੀ ਸਾਈਡ ਆ ਜਿਹੜੀ ਇੱਧਰ ਤੁਸੀਂ ਦੇਖ ਰਹੇ ਹੋ ਉਂਗਲ ਵਾਲੀ ਸਾਈਡ, ਇੱਧਰ ਬੈੱਡਰੂਮ ਬਣ ਗਿਆ, ਇੱਧਰਲੀ ਸਾਈਡ ਜਿਹੜੀ ਹੈਗੀ ਆ ਕਿਚਨ ਆ ਗਈ ਆ, ਠੀਕ ਆ। ਤੇ ਜਿਹੜੀ ਨਾਲ ਇੱਕ ਵਿੰਡੋ ਦੇਖਦੇ ਆ ਉੱਥੇ ਆਪਣਾ ਸਟੋਰ ਆ ਗਿਆ, ਕਿਉਂਕਿ ਲਾਈਟ ਵੀ ਅੰਦਰ ਪ੍ਰੋਪਰ ਪੈਂਦੀ ਆ, ਨਹੀਂ ਹਨੇਰਾ ਕੋਠੀ ਵਿੱਚ ਬਣਨ ਲੱਗ ਜਾਂਦਾ, ਉਹ ਵੀ ਗੱਲ ਨਹੀਂ ਬਣਦੀ ਫਿਰ, ਠੀਕ ਆ। ਲਓ ਵੀ ਮੌਸਮ ਵੀ ਹੋ ਚੱਲਿਆ ਚੇਂਜ ਤੇ ਅੱਜ ਟੈਂਪਰੇਚਰ ਬੱਤੀ ਡਿਗਰੀ ਦਿਖਾ ਰਿਹਾ ਮੌਸਮ, ਤੇ ਕੱਲ੍ਹ ਨੂੰ ਗਰਮੀ ਜੈਸਣਾ ਪੈ ਰਹੀ ਆ ਤੇ ਕੱਲ੍ਹ ਨੂੰ ਮੀਂਹ ਦਾ ਕਹਿੰਦੇ ਫੇਰ ਚਾਂਸ ਪੂਰੇ ਆ। ਬਾਕੀ ਦੇਖੋ ਕੀ ਬਣਦਾ। ਧੁੱਪੇ ਤੁਰੀਆਂ ਫਿਰਦੀਆਂ। ਹੂੰ
ਪਾਪਾ, ਡੈਰੀ ਮਿਲਕ ਕਰ ਦੋ ਡੈਰੀ।
ਸਭ ਤੋਂ ਜਿਹੜਾ ਜ਼ਰੂਰੀ ਕੰਮ ਹੁੰਦਾ ਕਿ ਲੈਂਟਰ ਵਾਲੇ ਦਿਨ ਰੋਟੀ ਪਾਣੀ ਦਾ ਬਹੁਤ ਵੱਡਾ ਆਹਰ ਹੁੰਦਾ ਲੇਡੀਜ਼ ਨੂੰ। ਸੋ ਮਨਪ੍ਰੀਤ ਭੈਣ ਦੂਸਰੇ ਭੈਣ ਸਾਰੇ ਲੱਗੇ ਹੋਏ ਆ ਰੋਟੀਆਂ ਬਣਾਉਣ ਵਾਸਤੇ ਲੈਂਟਰ ਵਾਲਿਆਂ ਦੀਆਂ। ਅਤੇ ਉੱਤੋਂ ਗਰਮੀ ਵੀ ਅੱਜ ਕਹਿਰ ਦੀ ਆ ਅਤੇ ਊਂ ਵੀ ਅੱਗ ਕੋਲੇ ਊਂ ਗਰਮੀ ਵੀ ਜ਼ਿਆਦਾ ਲੱਗਦੀ ਆ, ਇੱਕ ਹੈ ਗਰਮੀ ਜ਼ਿਆਦਾ। ਸੋ ਅੱਜ ਰਾਤ ਨੂੰ ਕਹਿੰਦੇ ਮੌਸਮ ਵੀ ਖਰਾਬ ਹੋਣਾ, ਮੀਂਹ ਦਾ ਦੱਸਦੇ ਆ। ਸੋ ਮੀਂਹ ਤੋਂ ਪਹਿਲਾਂ ਮੌਸਮ ਵੈਸੇ ਹੀ ਮਾਹੌਲ ਬਹੁਤ ਪਹਿਲਾਂ ਹੀ ਗਰਮ ਬਹੁਤ ਹੁੰਦਾ। ਬਾਕੀ ਦੁਪਹਿਰਾ ਲੱਗਾ ਹੋਇਆ ਅਤੇ ਰੋਟੀਆਂ ਦੇਖੋ ਲੱਗੇ ਹੋਏ ਆ ਵੇਲਣ, ਕਿਉਂਕਿ ਹੁਣ ਰੋਟੀ ਦਾ ਟਾਈਮ ਹੋ ਜਾਣਾ। ਜਿੰਨੇ ਆਪਣੇ ਮਤਲਬ ਵਰਕਰ ਆ, ਜਿੰਨੇ ਕੰਮ ਕਰਦੇ ਲੈਂਟਰ ਪਾਉਣੇ, ਸਾਨੂੰ ਖਾਣਾ ਵਗੈਰਾ ਸਰਵ ਕਰਾਂਗੇ। ਰੋਟੀਆਂ ਦਾ ਕੰਮ ਨਿਬੜ ਗਿਆ ਜੀ, ਰੋਟੀਆਂ ਰਾਟੀਆਂ ਲੈਣ ਲਾਉਣ ਤੋਂ ਬਾਅਦ ਅਤੇ ਜਾਨਵਰ ਆਪਣਾ ਸ਼ਾਂਤ ਹੋਇਆ ਪਿਆ ਮੇਰੇ ਵੀਰੋ। ਅਤੇ ਗਰਮੀ ਹੈਗੀ ਜ਼ਿਆਦੇ ਅਤੇ ਹੁਣ ਘੰਟਾ ਆਰਾਮ ਫਰਮਾਇਆ ਜਾ ਰਿਹਾ। ਦੋ ਤਿੰਨ ਵਾਰੀ ਆਵਾਜ਼ ਦਿੱਤੀ ਮਨਪ੍ਰੀਤ ਨੂੰ, ਕੋਈ ਸੁਰਤ ਨਹੀਂ, ਪੱਖਾ ਛੱਡਿਆ ਉੱਤੇ, ਮੈਂ ਕਿੱਥੇ ਪਈ ਹਾਂ। ਅਤੇ ਬੱਚੇ ਬਾਹਰ ਲੱਗੇ ਹੋਏ ਆ ਖੇਡਣ ਅਤੇ ਪੂਰੇ ਚਾਹ ਪਏ ਹੋਏ ਆ ਜਵਾਕਾਂ ਨੂੰ ਤਾਂ ਬਸ ਆਪਦੇ ਖੇਡਣ ਤੱਕ ਹੁੰਦਾ।
ਪੂਰੀ ਉੱਪਰ ਜ਼ੂ ਜੀ ਜ਼ੂ।
ਹਾਂਜੀ ਦੋਸਤੋ, ਗੁੱਡ ਮਾਰਨਿੰਗ। ਅਗਲਾ ਦਿਨ ਚੜ੍ਹ ਚੁੱਕਿਆ ਅਤੇ ਰਾਤ ਬੱਦਲ ਇੰਨਾ ਜ਼ਿਆਦਾ ਲਸ਼ਕਿਆ, ਇੰਨਾ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ ਸੀਗਾ। ਕਣਕਾਂ ਕੁਣਕਾਂ ਵੀ ਖਿਲਾਰਤੀਆਂ ਸਾਰੀਆਂ ਸਾਰੀਆਂ ਸਿੱਟਤੀਆਂ। ਤੁਸੀਂ ਦੇਖ ਸਕਦੇ ਹੋ ਕਿ ਕਣਕਾਂ ਵੀ ਟੇਢੀਆਂ ਵਿੰਗੀਆਂ ਕਰਤੀਆਂ ਅਤੇ ਮੀਂਹ ਵੀ ਬਹੁਤ ਜ਼ਿਆਦਾ ਪੈ ਗਿਆ। ਆਪਣਾ ਲੈਂਟਰ ਵੀ ਆਪਾਂ ਕੱਲ੍ਹ ਗਿੱਲਾ ਹੀ ਸੀਗਾ ਅਤੇ ਲੈਂਟਰ ਉੱਤੋਂ ਦੀ ਲੰਘ ਗਏ ਸੱਤ ਅੱਠ ਘੰਟੇ, ਸੋ ਲੈਂਟਰ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੋਈ, ਬਟ ਮੌਸਮ ਹੁਣ ਸਾਫ਼ ਹੋਣ ਲੱਗਾ।
ਕਿੱਧਰ? ਹੂੰ, ਹੁਣ ਤਾਂ ਨਿਕਲਣਾ ਦਿਨ ਨਿਕਲਦਾ ਹੁੰਦਾ।
ਅਤੇ ਆਹ ਦੇਖੋ ਟੋਆ ਸਾਰਾ, ਇੱਥੇ ਮਿੱਟੀ ਸਾਰੀ ਕੱਢ ਕੇ ਉੱਧਰ ਪਾਈ ਸੀ, ਸੋ ਸਾਰੇ ਘਰ ਦੀ ਹੁਣ ਮਿੱਟੀ ਇਹਦੇ 'ਚ ਜਦੋਂ ਆਪਾਂ ਵਾਹਣ ਵਿੱਚ ਬਣਾਇਆ ਸਾਰਾ ਇਹ ਟੋਆ ਭਰਿਆ ਜਾਊਗਾ। ਠੀਕ ਆ, ਮੌਸਮ ਹੁਣ ਬਿਲਕੁਲ ਸਾਫ਼ ਹੋ ਗਿਆ।
ਰਾਤ ਤਾਂ ਬਈ ਇੰਨੀਆਂ ਹੀ ਤੇ ਫੁੱਲ ਝੜੀਆਂ ਚੱਲੀਆਂ ਤੇ ਰਾਤ ਨੂੰ ਇੰਨਾ ਬੱਦਲ ਗਰਜਿਆ, ਬੁਰਾ ਹਾਲ ਕਰ ਛੱਡਿਆ। ਆ ਮਨਪ੍ਰੀਤ ਦਾ ਕੰਬ ਕੋਈ ਗਈ ਆਈ, ਕਿਉਂਕਿ ਆਪਣਾ ਘਰ ਪੈ ਰਿਹਾ ਉੱਧਰ, ਤੁਹਾਨੂੰ ਕੱਲ ਦਿਖਾਇਆ ਸੀਗਾ ਹਨਾ, ਉਹ ਸਾਰਾ ਉੱਤੇ ਬਣ ਰਹੀ ਕੋਠੀ। ਤੇ ਇੱਥੋਂ ਵਾਲਾ ਸਾਰੇ ਦੇੜਤਾ, ਠੀਕ ਆ, ਇੱਧਰ ਸਾਰੇ ਦੇੜ, ਸਿਰਫ ਇੱਕ ਕਮਰਾ ਹੀ ਆ ਆ ਜਿਹੜਾ ਬੈਕ ਸਾਈਡ ਦੇਖ ਰਹੇ ਹੋ, ਠੀਕ ਆ। ਇਹ ਵੀ ਸਾਰਾ ਦੇੜ ਕੇ ਉੱਥੇ ਲੈ ਜਾਣਾ। ਚਾਰ ਦੀਵਾਰੀ ਕੁਛ ਇੱਟਾਂ ਨੀਆਂ ਨੂਆਂ 'ਚ ਭਰਤੀਆਂ, ਇੱਟਖਾਨਾ ਬਹੁਤ ਸੀ ਉਹ ਥਲੀਆਂ ਨੀਆਂ ਨੂਆਂ 'ਚ ਪਾਤੀਆਂ ਇੱਟਾਂ, ਠੀਕ ਆ। ਤੇ ਰਾਤ ਕੱਲ ਅਸੀਂ ਗਏ ਨਹੀਂ ਪਿੰਡ, ਪਿੰਡ ਨਹੀਂ ਕਹਿੰਦੇ ਸੀ ਅੱਜ ਇੱਥੇ ਸਟੇ ਕਰੋ, ਕੱਲ ਨੂੰ ਜਾਇਓ। ਤੇ ਕੱਲ ਨੂੰ ਪ੍ਰੋਗਰਾਮ ਆਪਣਾ, ਪਰਸੋਂ ਪ੍ਰੋਗਰਾਮ ਆ ਤੇ ਚੌਥੇ ਪ੍ਰੋਗਰਾਮ, ਤਿੰਨ ਪ੍ਰੋਗਰਾਮ ਫੇਰ ਲਗਾਤਾਰ ਹੀ ਆਪਣੀ, ਠੀਕ ਆ।
ਹਮ ਰਾਤ ਕੀ ਹੋਇਆ ਸੀ?
ਰਾਤ
ਰਾਤ ਮੈਂ ਤਾਂ ਡਰਦੀ ਡਰਦੀ ਸੀ, ਮੈਨੂੰ ਤਾਂ ਪਹਿਲੀ ਵਾਰੀ ਪਤਾ ਲੱਗਾ ਵੀ ਜੱਸ ਵੀ ਡਰਦੇ ਆ।
ਬਈ ਬਿਜਲੀ ਇੰਨੀ ਡਿੱਗਦੀ ਸੀ ਨਾ, ਦੜ ਦੜ ਹੁੰਦੀ ਸੀ, ਖੜਕਾ ਦੜਕਾ ਇੰਨਾ ਇੰਨਾ ਜ਼ਿਆਦਾ ਉੱਤੇ ਜਗਦੀਆਂ ਸੀ ਨਾ ਲਾਈਟਾਂ ਵੀ, ਗੱਲਾਂ ਤੋਂ ਛੱਡ, ਮੈਂ ਨਹੀਂ ਕਦੇ ਇੰਨੀਆਂ ਦੇਖੀਆਂ ਤੇ ਖੜਕਾ ਹੋਵੇ। ਇਹ ਮੈਨੂੰ ਕਹੇ ਬਾਥਰੂਮ ਜਾਣ ਨਾਲ ਚੱਲ, ਮੈਂ ਕਹਾਂ ਮੈਂ ਤਾਂ ਨਹੀਂ ਜਾਣਾ, ਉਧਰ ਐ ਚ ਕਹੇ ਮੈਂ ਜਾਣਾ, ਨਾ ਡਰ ਲੱਗੇ ਸਾਨੂੰ ਬਾਹਰ ਨਿਕਲੂ ਜੀ ਨਾ ਕਰੇ। ਬਹੁਤ ਯਾਰ ਬਚਾਈ ਚੰਗਾ। ਸੋ ਇੱਕ ਰਾਤ ਇੱਕ ਚੀਜ਼ ਹੋਰ ਸਾਨੂੰ ਲੈ ਬਾਬੇ ਨੇ ਆਪ ਹੀ ਦੱਸਤੀ ਆ ਕਿ ਜਿਹੜੇ ਕੋਠੀ ਨੂੰ ਜਿਹੜਾ ਅਰਥ ਜ਼ਰੂਰ ਕਰਾਇਓ ਹਨਾ। ਮੈਂ ਅੱਜ ਤੋਂ ਦੋ ਤਿੰਨ ਸਾਲ, ਚਾਰ ਕੁ ਸਾਲ ਪਹਿਲਾਂ ਮੈਂ ਆਪਦੇ ਚੈਨਲ ਉੱਤੇ ਵੀਡੀਓ ਪਾਈ ਸੀ, ਸਾਡੇ ਪਿੰਡ ਬਿਜਲੀ ਡਿੱਗੀ ਸੀ ਕੋਠੀ ਦੇ ਉੱਤੇ ਤੇ ਉਹ ਸਾਰੀ ਕੋਠੀ ਨਵੀਂ ਬਣੀ, ਸਾਰੀ ਕੋਠੀ ਪਾੜਤੀ, ਜਿੰਨੀ ਉਹਦੀ ਫਿਟਿੰਗ ਸੀਗੀ ਸਾਰੀ ਉਹਦੀ ਫਿਟਿੰਗ ਸਾੜਤੀ ਕੋਠੀ ਦੀ, ਜਿੰਨੇ ਜਿੰਨੇ ਪਲੱਗ ਸੀ, ਜਿੰਨੇ ਘਰੇ ਉਹਨਾਂ ਦੇ ਬਿਜਲੀ ਦੇ ਚੱਲਣ ਚੱਲਣ ਵਾਲੇ ਉਪਕਰਨ ਸੀਗੇ, ਸਾਰੇ ਹੀ ਸਾੜਤੇ, ਕੁਛ ਵੀ ਨਹੀਂ ਛੱਡਿਆ। ਸੋ ਬਾਬਾ ਰਾਤ ਦੱਸ ਗਿਆ ਬਾਈ ਤੇ ਜ਼ਰੂਰ ਤੁਸੀਂ ਅਰਥ ਜ਼ਰੂਰ ਕਰਾਇਓ, ਹੁਣ ਖਰਚਾ ਕੁਛ ਵੀ ਨਹੀਂ ਆਉਣਾ। ਉਹ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕੋਠੀ ਆਪਣੀ ਇੱਧਰਲੀ ਸਾਈਡ ਤੇ ਖੜੀ ਹੈ। ਤੇ ਇਹਨਾਂ ਹੁਣ ਆਪਾਂ ਅਰਥ ਵੀ ਮੈਂ ਬਾਈ ਨੂੰ ਕਹਿ ਕੇ ਹਟਿਆ, ਮੈਂ ਕਿਹਾ ਅਰਥ ਬਾਈ ਜ਼ਰੂਰ ਕਰਾ ਦੀ, ਮਗਰ ਟਾਈਮ ਨਹੀਂ ਹੱਥੋਂ ਦਾ, ਬਚਾਈ ਚੰਗਾ ਆਪਦਾ ਹਨਾ। ਕਿਉਂਕਿ ਜਦੋਂ ਆਪਾਂ ਕੋਠੀ ਦਾ ਸਿਰਾ ਉੱਚਾ ਹੋ ਜਾਂਦਾ, ਜਿਹੜੀ ਜਦੋਂ ਕੋਈ ਚੀਜ਼ ਉੱਚੀ ਹੋ ਜਾਂਦੀ ਉੱਤੇ ਉੱਤੇ ਉਹਦੇ ਟੈਂਕੀ ਕਾਫੀ ਉੱਚੀ ਚਲੀ ਜਾਣੀ ਕੋਠੀ ਦੀ, ਤੇ ਉਦੋਂ ਬੜੀ ਪ੍ਰੋਬਲਮ ਆਉਂਦੀ ਆ। ਪਰ ਪਰਮਾਤਮਾ ਸਵੱਤ ਬਖਸ਼ੇ, ਪਰ ਪਤਾ ਨਹੀਂ ਹੁੰਦਾ, ਪਰ ਆਪਦਾ ਬੰਦਾ ਪ੍ਰਬੰਧ ਕਰਕੇ ਰੱਖੇ ਹਨਾ, ਠੀਕ ਆ। ਤੇ ਅੱਜ ਵਾਲੇ ਵਲੋਗ ਦੀ ਕਰਿਓ ਹਾਜ਼ਰੀ ਇੰਨੀ ਕੁ ਪ੍ਰਵਾਨ, ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ, ਠੀਕ ਆ। ਕੱਲ੍ਹ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਠੀਕ ਆ। ਤੇ ਫਸਟ ਟਾਈਮ ਦੇਖ ਰਿਹਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਦੱਸਿਓ ਸਾਡੇ ਵਲੋਗ ਕਿੱਦਾਂ ਲੱਗਦੇ ਆ, ਠੀਕ ਆ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।
ਹਾਂ ਹਾਂ।